ਸਿੱਖ ਮਿਸਲਾਂ ਦੀਆਂ ਨਿਸ਼ਾਨੀਆਂ ਬੁੰਗੇ ਵੀ ਅਸੀਂ ਤਬਾਹ ਕਰ ਲਏ, ਠੰਡੇ ਬੁਰਜ ਵੀ ਅਸੀਂ ਖਤਮ ਕਰ ਲਏ, ਚਮਕੌਰ ਦੀਆਂ ਕੱਚੀਆਂ ਗੜ੍ਹੀਆਂ ਵੀ ਅਸੀਂ ਖਤਮ ਕਰ ਲਈਆਂ, ਜਾਣੀ ਕੁੱਲ ਨਿਸ਼ਾਨੀ ਅਸੀਂ ਢਹਿ ਢੇਰੀ ਕਰਤੀ। ਸੁਖਦੇਵ ਸਿੰਘ ਢੀਂਡਸਾ ਜਦੋਂ ਮੰਤਰੀ ਹੁੰਦੇ ਸੀਗੇ ਤਾਂ ਉਹਨਾਂ ਨੇ ਰੱਖਿਆ ਨੀਂਹ ਪੱਥਰ ਸਿੰਧੇ 'ਚ, ਨੀਂਹ ਪੱਥਰ ਰੱਖ ਕੇ ਗਏ ਹੁਣ ਖਾਲਸਾ ਰਾਜ ਦੀ ਜਿਹੜੀ ਨਿਸ਼ਾਨੀ ਸੀ, ਚੌਂਕੀ ਸੀ ਉੱਥੇ, ਤੇ ਆਪ ਹੀ ਉਹ ਕੰਪਨੀਆਂ ਨੂੰ ਦਬਾਤਾ। ਇਸ ਵੇਲੇ ਜੋ ਹਾਲਾਤ ਕੈਨੇਡਾ ਦੇ ਆ ਉਹ ਇਥੋਪੀਆ ਦੇ ਵੀ ਨਹੀਂ ਹੋਣੇ, ਇੰਨੇ ਮਾੜੇ ਹਾਲਾਤ ਆ। ਸਾਡੇ ਨੌਜਵਾਨ ਮੁੰਡੇ ਕੁੜੀਆਂ ਛੋਟੀ ਉਮਰ ਦੇ 12 ਕਰਕੇ ਬਾਹਰ ਜਾਂਦੇ ਆ, ਉਧਰ ਕਿਵੇਂ ਰੁਲਦੇ ਆ ਸੜਕਾਂ ਤੇ, ਕੰਮ ਮਿਲਦਾ ਨਹੀਂ, ਡਿਪਰੈਸ਼ਨ ਦਾ ਸ਼ਿਕਾਰ ਹੈ, ਕਿਵੇਂ ਮਰ ਵੀ ਰਹੇ ਨੇ। ਨੌਜਵਾਨੀ ਆ, ਜਿਹਨੂੰ ਮਰਜ਼ੀ ਪੁੱਛ ਲਾ ਮੈਂ ਕੈਨੇਡਾ ਜਾਣਾ, ਵੀ ਉੱਥੇ ਝਾੜਾਂ ਨੂੰ ਲੱਗੇ ਪਏ ਆ, ਤੋੜ ਲਿਆਉਂਗੇ, ਉੱਥੇ ਵੀ ਤਾਂ ਕੰਮ ਕਰਨਾ ਪਊ, ਉੱਥੇ ਹੁੰਦਾ ਨਹੀਂ, ਫਿਰ ਹੁੰਦਾ ਉੱਥੇ ਵੀ ਨਹੀਂ, ਜਿਹਨੇ ਇੱਥੇ ਨਹੀਂ ਉੱਥੇ ਕਿੱਥੇ ਕਰ ਲੂਗਾ ਜਾ ਕੰਮ। ਜੇ ਖੇਤੀ 'ਚ ਕੱਖ ਨਹੀਂ ਰੱਖਿਆ ਤਾਂ ਬਿੱਲ ਗੇਟਸ ਵਰਗੇ, ਅੰਬਾਨੀ ਅਡਾਨੀ ਵਰਗੇ ਵੱਡੇ ਘਰਾਣੇ ਲੱਖਾਂ ਏਕੜ ਪੈਲੀ ਕਿਉਂ ਖਰੀਦ ਰਹੇ ਆ? 2 ਕਿੱਲੇ 4 ਕਿੱਲੇ ਵੇਚਦਾ, ਜੇ ਲੱਗਣਾ ਮੈਂ 2 ਕਰੋੜ ਦਾ ਕਿੱਲਾ ਦਊਂ, ਉਹ ਕਹਿੰਦਾ ਚੱਕ 3 ਕਰੋੜ, ਕੋਈ ਕਹਿੰਦਾ ਮੈਂ 5 ਕਰੋੜ ਲੈਣਾ, ਉਹ ਕਹਿੰਦਾ ਚੱਕ 6 ਕਰੋੜ। ਉਹ ਕਮਲੇ ਆ। ਸੂਰਮੇ ਜੰਮਦੀਆਂ ਵੀ ਸੀ ਕੁੱਖਾਂ ਦੇ ਵਿੱਚ ਤੇ ਸੂਰਮੇ ਬਣਾ ਵੀ ਦਿੰਦੀਆਂ ਸੀ। ਮਾਂ ਦੀ ਹੱਲਾਸ਼ੇਰੀ ਬੜਾ ਬੱਬਰ ਸ਼ੇਰ ਬਣਾ ਦਿੰਦੀ ਹੈ। ਇਸ ਗੱਲ ਦੀ ਖੁਸ਼ੀ ਵੀ ਹੈ ਕਿ ਸਾਡੇ ਨੌਜਵਾਨ ਪੀੜ੍ਹੀ ਪਿਛਲੇ 5-7 ਸਾਲ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਸਿੱਖੀ ਨਾਲ ਜੁੜ ਰਹੀ ਹੈ, ਗੁਰੂ ਨਾਲ ਜੁੜ ਵੀ ਰਹੇ ਨੇ, ਅੰਮ੍ਰਿਤ ਵੀ ਛਕ ਰਹੇ ਨੇ, ਸਿਰਾਂ ਦਸਤਾਰਾਂ ਵੀ ਸਜਾ ਰਹੇ ਨੇ। ਅਨੰਦਪੁਰ ਸਾਹਿਬ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਵੱਡੇ ਇਕੱਠ ਕਰਕੇ ਲੋਕ ਜਾਂਦੇ। ਹੁਣ ਜੋੜ ਮੇਲ ਆਪਾਂ ਉਹਨਾਂ ਦਿਨਾਂ 'ਚ ਖੜ੍ਹੇ ਹਾਂ। ਉਹ ਨਿੱਕੀਆਂ ਜਿੰਦਾਂ ਦਾ ਸੁਨੇਹਾ ਕੀ ਸੀ? ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਨਾ, ਜਾਬਰ ਦੀ ਉਹਨਾਂ ਹਕੂਮਤਾਂ ਦੀ ਜਿਹੜੀਆਂ ਜ਼ੁਲਮ ਕਰਦੀਆਂ ਹਕੂਮਤਾਂ ਦੀ ਜੜ੍ਹ ਪੱਟਣੀ, ਆਪਣੇ ਆਪ ਨੂੰ ਕੁਰਬਾਨ ਕਰਕੇ। ਸੁਨੇਹਾ ਤਾਂ ਇਹ ਹੈ ਨਾ ਉੱਥੋਂ ਲੈ ਕੇ ਜਾਣ ਵਾਲਾ। ਪਰ ਉਹ ਜਿਹੜੀਆਂ ਸ਼ਹਾਦਤਾਂ ਨੇ, ਸ਼ਹੀਦੀਆਂ ਨੇ, ਇਹ ਦਿਹਾੜੇ ਨੇ, ਇਹਨਾਂ ਨੂੰ ਇੱਕ ਮੇਲੇ ਦੇ ਰੂਪ 'ਚ ਮਨਾਉਣ ਜੇ ਲੱਗ ਗਏ ਵੀ ਠੀਕ ਆ, ਆਏ ਬਸ ਲੰਗਰ ਲਾ ਲਏ ਤੇ ਡਿੱਕ ਡੁੱਕ ਲਾ ਲਏ ਟਰੈਕਟਰਾਂ ਤੇ, ਤੇ ਟਰਾਲੀਆਂ ਟਰੂਲੀਆਂ ਵਧੀਆ ਬਣਾ ਕੇ ਤੰਬੂ ਤੰਬੂ ਜੇ ਆਏ ਤੇ ਵਾਪਸ ਮੁੜ ਗਏ। ਕੀ ਸਾਡੇ ਲਈ ਇਹ ਜਿਹੜੇ ਦਿਨ ਨੇ ਇਹ ਇਕੱਲੇ ਇਸੇ ਦਿਨਾਂ 'ਚ ਹੀ ਅਹਿਮ ਹੁੰਦੇ ਨੇ ਵੀ ਭਾਈ 20, 21 ਤੋਂ ਸ਼ੁਰੂ ਹੋ ਜਾਓ ਤੇ 30, 31 ਤੱਕ ਆਪਾਂ ਆਪਣੀ ਗੱਲ ਮੁੱਕ ਜਾਂਦੀ ਹੈ।
ਸਰਕਾਰੇ ਖਾਲਸਾ ਤੇ ਅੰਗਰੇਜ਼ਾਂ ਦੀ ਸਰਹੱਦ ਦੇ ਉੱਤੇ ਅਸੀਂ ਖੜੇ ਹੋਏ ਹਾਂ, ਜਿੱਥੇ ਸੰਧੀ ਹੋਈ ਸੀ ਤੇ ਖਾਲਸਾ ਰਾਜ ਦਾ ਇੱਥੇ ਹੈਰੀਟੇਜ ਪਾਰਕ ਜਿਹੜਾ ਬਣਿਆ ਹੋਇਆ, ਵਿਰਾਸਤੀ ਚੌਂਕੀ ਜਿਹੜੀ ਆ ਕੁਝ ਦਿਨ ਪਹਿਲਾਂ ਇੱਥੇ ਮੋਰਚਾ ਲਾ ਕੇ ਬਚਾਈ ਗਈ ਆ। ਸਾਡੇ ਨਾਲ ਇੱਥੇ ਲੱਖਾ ਸਿੰਘ ਸਿਧਾਣਾ ਜੀ ਮੌਜੂਦ ਨੇ, ਜਿਹੜੇ ਪੰਜਾਬ ਦੇ ਵਿੱਚ ਇਤਿਹਾਸਕ ਥਾਵਾਂ ਨੂੰ ਲੈ ਕੇ ਤੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਿਹੜਾ ਉਹ ਕੰਮ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ।
ਸਾਡੀਆਂ ਨਵੀਆਂ ਨਵੀਆਂ ਬੀਬੀਆਂ ਨੂੰ ਇੱਕ ਪ੍ਰੇਰਨਾ ਲੈਣ ਦੀ ਲੋੜ ਆ।
ਜਿਹੜੀਆਂ ਅੱਜ ਕੱਲ੍ਹ ਆਪਣੇ ਜਵਾਕਾਂ ਨੂੰ ਮੋਬਾਇਲ ਦੇਖ ਕੇ ਤੇ ਕਾਰਟੂਨ ਦਿਖਾਈ ਜਾਂਦੀਆਂ ਨੇ ਨਾ, ਉਹ ਐਂ ਨਹੀਂ ਸਾਡੇ ਜਵਾਕ ਹਰੀ ਸਿੰਘ ਨਲੂਏ ਬਣਨੇ, ਸਾਡੇ ਜਵਾਕ ਐ ਨੂੰ ਸੂਰਮੇ ਬਣਨੇ, ਯੋਧੇ ਬਣਨੇ, ਨਾ ਉਹ ਜੰਗਾਂ ਲੜਨ, ਨਾ ਇਤਿਹਾਸ ਨਾਲ ਪਤਾ। ਹੁਣ ਇਹ ਬੇਬੇ ਖੜੀ ਆ ਤਾਂ ਇਹਦਾ ਬੱਚਾ ਵੀ ਸ਼ਹੀਦ ਹੋਇਆ, ਤਾਂ ਵੀ ਸਿਰੜ ਦੇਖੋ ਅੱਜ ਵੀ ਇਹ ਹਰ ਮੋਰਚੇ ਦੇ ਵਿੱਚ ਪਹੁੰਚਦੇ ਆ। ਪਰ ਅੱਜ ਕੱਲ੍ਹ ਵਾਲੀਆਂ ਬੀਬੀਆਂ ਸਾਡੀਆਂ ਪਤਾ ਨਹੀਂ ਕਿੱਧਰ ਨੂੰ ਧਿਆਨ ਆ ਸਾਡਾ, ਨਾ ਇਤਿਹਾਸ ਨਾਲ ਅਸੀਂ ਜੁੜ ਰਹੇ ਹਾਂ, ਨਾ ਜੋੜ ਰਹੇ ਹਾਂ, ਨਾ ਆਉਣ ਵਾਲੀਆਂ ਨਸਲਾਂ ਨੂੰ ਦੱਸ ਰਹੇ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਭਾਈ ਬੜਾ ਮਾੜਾ ਤੇ ਭਿਆਨਕ ਆਉਣਾ ਤੇ ਅਸੀਂ ਇਸ ਸਮੇਂ ਨਾਲ ਟੱਕਰ ਕਿਵੇਂ ਲੈਣੀ ਆ, ਮੁਕਾਬਲਾ ਕਿਵੇਂ ਕਰਨਾ, ਬਹੁਤ ਜ਼ਰੂਰੀ ਆ।
ਭਾਜੀ, ਕਹਿ ਸਕਦੇ ਕਿ ਜਿਸ ਤਰ੍ਹਾਂ ਤੁਸੀਂ ਇਹ ਸੱਭਿਆਚਾਰ ਦੀ ਜਾਂ ਵਿਰਾਸਤ ਦੀ ਗੱਲ ਕੀਤੀ ਕਿ ਪੁਰਾਣੀਆਂ ਮਾਵਾਂ ਜਿਸ ਤਰ੍ਹਾਂ ਸੀ ਉਹ ਸੂਰਮੇ ਜੰਮਦੀਆਂ ਸੀਗੀਆਂ, ਪਰ ਕਾਰਨ ਕੀ ਲੱਗਦਾ ਕਿ ਸੱਭਿਆਚਾਰ ਨਾਲੋਂ ਅੱਜ ਕੱਲ੍ਹ ਚਾਹੇ ਨੌਜਵਾਨ ਆ ਚਾਹੇ ਕੁੜੀਆਂ ਮੁੰਡੇ ਆ ਹਨਾ, ਉਹ ਟੁੱਟਦੇ ਜਾ ਰਹੇ ਨੇ, ਨਵੇਂ ਤਕਨੀਕੀ ਯੁੱਗ ਨਾਲ ਜੁੜਦੇ ਜਾ ਰਹੇ ਨੇ?
ਸੂਰਮੇ ਜੰਮਦੀਆਂ ਵੀ ਸੀ ਕੁੱਖਾਂ ਦੇ ਵਿੱਚ ਤੇ ਸੂਰਮੇ ਬਣਾ ਵੀ ਦਿੰਦੀਆਂ ਸੀ। ਮਾਂ ਦੀ ਹੱਲਾਸ਼ੇਰੀ ਬੜਾ ਬੱਬਰ ਸ਼ੇਰ ਬਣਾ ਦਿੰਦੀ ਹੈ ਬੰਦੇ ਨੂੰ। ਤੋ ਮਾਵਾਂ ਅੱਜ ਕੱਲ੍ਹ ਪਤਾ ਨਹੀਂ ਜਵਾਕਾਂ ਨੂੰ ਕਿੱਧਰ ਲਾਈ ਜਾਂਦੀਆਂ ਨੇ। ਸੋ ਉਹ ਇਹ ਗੱਲ ਕਰਦੇ ਆ ਵੀ ਅੱਜ ਜਿਹੜਾ ਸਮਾਂ ਹੈ, ਅੱਜ ਸਮਾਂ ਸਾਂਭਣ ਦਾ ਸਮਾਂ ਹੈ। ਦੇਖੋ ਕਰਵਟ ਲਈ ਆ ਸਮੇਂ ਨੇ, ਇਤਿਹਾਸ ਨੇ। ਦੁਬਾਰਾ ਕਹਿੰਦੇ ਹੁੰਦੇ ਆ ਇਤਿਹਾਸ ਇਤਿਹਾਸ ਨੂੰ ਦੁਹਰਾਉਂਦਾ, ਦੁਬਾਰਾ ਸਮਾਂ ਪਰਤਦਾ। ਪਰ ਉਹ ਜਿਹੜੀਆਂ ਕੌਮਾਂ ਸੰਜੀਦਾ ਹੁੰਦੀਆਂ ਨੇ, ਜਿਹੜੀਆਂ ਕੌਮਾਂ ਸੂਝਵਾਨ ਹੁੰਦੀਆਂ ਨੇ, ਉਹ ਸਾਂਭ ਲੈਂਦੀਆਂ ਨੇ, ਨਹੀਂ ਬਾਕੀ ਕੌਮਾਂ ਕੋਲੇ ਹੋ ਕੇ ਲੰਘ ਜਾਂਦਾ।
ਜੀ, ਅੱਜ ਦੇ ਦਿਨ ਨੂੰ ਕਿਵੇਂ ਦੇਖ ਰਹੇ ਹੋ? 2023 ਦਾ ਅੱਜ ਆਖਰੀ ਦਿਨ ਆ ਤੇ ਇੱਕ ਵੱਡੀ ਜਿੱਤ ਆਪਾਂ ਕਹਿ ਸਕਦੇ ਹਾਂ, ਉਹ ਖਾਲਸਾ ਰਾਜ ਦੀ ਜਿਹੜੀ ਇੱਕ ਨਿਸ਼ਾਨੀ ਹੈਗੀ ਉਹਨੂੰ ਸਾਂਭਿਆ ਗਿਆ। ਜਿਹੜੀ ਨਿਸ਼ਾਨੀ ਨੂੰ ਸਾਂਭਦੇ ਉਹਦੇ ਨਾਲ ਨਾਲ ਉਹ ਖਾਲਸਾ ਰਾਜ ਦੀ ਝਲਕੀ ਜਿਹੜੀ ਉਹ ਮੂਹਰੇ ਆਉਂਦੀ ਜਾਂ ਕਿਤਾਬਾਂ 'ਚ ਪੜ੍ਹੇ ਪੰਨੇ ਮੂਹਰੇ ਆਉਂਦੇ।
ਦੇਖੋ ਵਧਾਈ ਹੈ ਪੂਰੀ ਕੌਮ ਨੂੰ, ਪੰਥ ਨੂੰ, ਖਾਸ ਤੌਰ ਤੇ ਬਾਬਾ ਰਜਿੰਦਰਪਾਲ ਸਿੰਘ, ਜਿਨ੍ਹਾਂ ਨੇ ਇਕੱਲਾ ਸਾਈਕਲ ਲੈ ਕੇ ਇੱਥੇ ਮੋਰਚਾ ਗੱਡਤਾ ਸੀਗਾ ਤੇ ਪੁਲਿਸ ਚੱਕਣ ਆ ਗਈ ਸੀਗੀ, ਲੰਮੇ ਪੈ ਗਏ, ਕਹਿੰਦੇ ਮਰਨਾ ਮਨਜ਼ੂਰ ਆ, ਪਰ ਇਹ ਸਾਡੀ ਸਰਕਾਰੇ ਖਾਲਸਾ ਦੀ ਚੌਂਕੀ ਹੈ ਜਿਹੜੀ, ਜਿਹਦੇ ਉੱਤੇ ਕਬਜ਼ਾ ਕਰ ਲਿਆ ਸੀ ਕਿਸੇ ਕੰਪਨੀ ਨੇ, ਉਹ ਅਸੀਂ ਹਾਸਲ ਕਰਨੀ ਹੈ। ਉਸ ਤੋਂ ਬਾਅਦ ਫਿਰ ਕਈ ਜਿਹੜੇ ਜਗਦੀਪ ਥਲੀ ਵਰਗੇ ਵੀ ਇੱਥੇ ਆਏ, ਉਹਨਾਂ ਦਾ ਵੀ ਉਪਰਾਲਾ ਹੈ। ਫਿਰ ਬਾਬਾ ਬਖਸ਼ੀਸ਼ ਸਿੰਘ ਵਰਗੇ ਆ ਗਏ, ਹੋਰ ਇੱਥੇ ਸਿੰਘ ਆ ਗਏ, ਆਲੇ ਦੁਆਲੇ ਦੀਆਂ ਸੰਗਤਾਂ, ਪੰਚਾਇਤਾਂ, ਕਿਸਾਨ ਜਥੇਬੰਦੀਆਂ ਆ ਗਈਆਂ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਅੱਛਾ ਇਹ ਸਾਰੀਆਂ ਰਲ ਮਿਲ ਕੇ ਸਾਰਿਆਂ ਨੇ ਇਹ ਮੋਰਚਾ ਫਤਿਹ ਕੀਤਾ। ਅੱਜ ਵੱਡੀ ਗਿਣਤੀ 'ਚ ਇੱਥੇ ਇਕੱਠ ਹੋਇਆ ਤੇ ਇੱਥੋਂ ਇੱਕ ਰਾਹ ਪਿਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਸਾਡੀਆਂ ਪੁਰਾਤਨ ਨਿਸ਼ਾਨੀਆਂ ਨੇ ਇਤਿਹਾਸ ਦੀਆਂ ਜੋ ਨੱਪੀਆਂ ਹੋਈਆਂ ਨੇ, ਉਹਨਾਂ ਨੂੰ ਛੁਡਾਉਣ ਦਾ। ਜਿਵੇਂ ਨਾਲ ਹੀ ਮੇਰਾ ਮਿੱਤਰ ਆ ਛਿੰਦਾ, ਇੱਥੋਂ ਰੋਪੜ ਤੋਂ ਹੀ ਆ, ਇਹ ਦੱਸ ਰਹੇ ਸੀ ਵੀ ਇੱਥੇ ਨੇੜੇ ਬਿਲਕੁਲ ਕੋਟਲਾ ਨਿਹੰਗ ਖਾਂ, ਜਿੱਥੇ ਬੀਬੀ ਮੁਮਤਾਜ ਦੀ ਜਗ੍ਹਾ ਪਈ ਹੈ। ਤਾਂ ਜਦੋਂ ਗੁਰੂ ਸਾਹਿਬ ਦੇ ਮਗਰ ਮੁਗਲ ਫੌਜਾਂ ਸੀ ਤਾਂ ਉਹ ਇੱਕ ਕਮਰੇ ਸੀਗੇ, ਤਾਂ ਉੱਥੇ ਕਿਹਾ ਗਿਆ ਕਿ ਇਹ ਮੀਆਂ ਬੀਬੀ ਹੈ, ਤਾਂ ਉਹ ਕਮਰੇ ਦੀ ਤਲਾਸ਼ੀ ਨਹੀਂ ਸੀ ਲਈ ਗਈ।
ਭਾਈ ਬਚਿੱਤਰ ਸਿੰਘ ਜੀ ਹੁਣੀ ਅੰਦਰ ਰੋਕੇ ਗਏ।
ਬਿਲਕੁਲ, ਹਾਂ, ਉਹ ਭਾਈ ਬਚਿੱਤਰ ਸਿੰਘ ਦਾ ਇਤਿਹਾਸ ਤਾਂ ਗੁਰੂ ਸਾਹਿਬ ਦਾ ਇਤਿਹਾਸ ਉਹ ਤਾਂ ਹੀ ਜਿਉਂਦੇ ਨੇ ਜੇ ਬੀਬੀ ਮੁਮਤਾਜ ਦਾ ਇਤਿਹਾਸ ਜਿਉਂਦਾ। ਉਹਦੀਆਂ ਜਗ੍ਹਾ ਵੀ ਛੁਡਾਉਣ ਦੀ ਲੋੜ ਹੈ। ਉੱਥੇ ਗੁਰੂ ਘਰ ਤਾਂ ਬਣਿਆ ਹੋਇਆ, ਪਰ ਉਹਨੂੰ ਸਾਂਭਣ ਦੀ ਲੋੜ ਆ। ਉਹ ਆਲੇ ਦੁਆਲੇ ਲੋਕ ਦੱਬ ਲੈਂਦੇ ਆ ਜਾਂ ਕੋਈ ਹੋਰ ਸਰਕਾਰਾਂ ਕਈ ਪ੍ਰਾਈਵੇਟ ਕੰਪਨੀਆਂ ਨੂੰ ਵੇਚ ਦਿੰਦੀਆਂ ਨੇ।
ਕਾਰਨ ਕੀ ਲੱਗਦਾ ਕਿ ਭਾਜੀ ਜਿਸ ਤਰ੍ਹਾਂ ਜਿਹੜੀਆਂ ਇਤਿਹਾਸਿਕ ਥਾਵਾਂ ਆ, ਕਿਉਂਕਿ ਸਰਕਾਰਾਂ ਰਹੀਆਂ ਪਹਿਲਾਂ ਅਕਾਲੀਆਂ ਦੀ ਗੱਲ ਕਰ ਲਈ, ਉਹ ਪੰਥਕ ਸਰਕਾਰ ਅਖਵਾਉਂਦੀ, ਫਿਰ ਵੀ ਇਹ ਜਿਹੜੀਆਂ ਇਤਿਹਾਸਿਕ ਥਾਵਾਂ ਰੁਲ ਕਿਉਂ ਰਹੀਆਂ ਜਾਂ ਇਹਨਾਂ ਨੂੰ ਚੰਗੇ ਤਰੀਕੇ ਨਾਲ ਸਾਂਭ ਸੰਭਾਲ ਕੇ?
ਇੱਥੇ ਦੇਖੋ ਤੁਸੀਂ, ਸੁਖਦੇਵ ਸਿੰਘ ਢੀਂਡਸਾ ਜਦੋਂ ਮੰਤਰੀ ਹੁੰਦੇ ਸੀਗੇ ਤਾਂ ਉਹਨਾਂ ਨੇ ਰੱਖਿਆ ਨਹੀਂ ਪੱਥਰ ਸਿੰਧੇ ਇੱਥੇ?
ਹਾਂਜੀ, ਉਹੀ ਰੱਖ ਕੇ ਗਏ ਸੀ।
ਉਹ ਰੱਖ ਕੇ ਗਏ ਆ ਨਾ, ਤੇ ਆਪ ਨਹੀਂ ਪੱਥਰ ਰੱਖ ਕੇ ਗਏ। ਹੁਣ ਖਾਲਸਾ ਰਾਜ ਦੀ ਜਿਹੜੀ ਨਿਸ਼ਾਨੀ ਸੀ, ਚੌਂਕੀ ਸੀ ਉੱਥੇ, ਤੇ ਆਪ ਹੀ ਉਹ ਕੰਪਨੀਆਂ ਨੂੰ ਦਵਾਤਾ, ਆਪ ਹੀ ਦੇਤਾ ਵੀ ਆਹ ਲਓ, ਆਹ ਜਗ੍ਹਾ ਕੰਪਨੀ ਨੂੰ ਦੱਬ ਲਓ ਤੁਸੀਂ। ਸੋ ਇਹ ਤਾਂ ਇਹਨਾਂ ਦੀਆਂ ਕਰਤੂਤਾਂ ਰਹੀਆਂ ਨੇ ਯਾਰ, ਇਸੇ ਕਰਕੇ ਤਾਂ ਅੱਜ ਆਪਾਂ ਐਂ ਰੁਲਦੇ ਫਿਰਦੇ ਹਾਂ।
ਕਿੱਡੀ ਕੁ ਵੱਡੀ ਅਹਿਮੀਅਤ ਸਮਝ ਸਕਦੇ ਇਸ ਵਿਰਾਸਤੀ ਚੌਂਕੀ ਦੀ, ਜਾਂ ਫਿਰ ਜੇ ਇੱਥੇ ਗੱਲ ਕਰ ਲਈ ਜਿੱਥੇ ਸੰਧੀ ਹੋਈ ਸੀ ਜੀ?
ਦੇਖੋ, ਤੁਹਾਡਾ ਇਤਿਹਾਸ ਜਿੱਥੇ ਤੁਹਾਡੀਆਂ ਕਿਤਾਬਾਂ 'ਚ ਬੋਲਦਾ, ਉੱਥੇ ਤੁਹਾਡਾ ਇਤਿਹਾਸ ਡੁੱਲੇ ਹੋਏ ਖੂਨ ਤੋਂ ਬੋਲਦਾ। ਤੁਹਾਡਾ ਇਤਿਹਾਸ ਉਹਨਾਂ ਇੱਟਾਂ ਤੋਂ, ਨੀਹਾਂ ਤੋਂ, ਕਿਲਿਆਂ ਤੋਂ, ਦੀਵਾਰਾਂ ਤੋਂ, ਉਹਨਾਂ ਜੰਗਲਾਂ ਬੇਲਿਆਂ 'ਚੋਂ, ਉਹਨਾਂ ਦਰਿਆਵਾਂ 'ਚੋਂ ਬੋਲਦਾ ਜਿੱਥੇ ਕਦੇ ਸਾਡੇ ਸੂਰਮੇ ਯੋਧੇ ਜੰਗਲਾਂ 'ਚ ਵੀ ਚਲੇ ਗਏ। ਜਦੋਂ ਵਕਤ ਆਇਆ ਉਹ ਜੰਗਲ ਵੀ ਅਸੀਂ ਤਬਾਹ ਕਰ ਲਏ, ਸਿੱਖ ਮਿਸਲਾਂ ਦੀਆਂ ਨਿਸ਼ਾਨੀਆਂ ਬੁੰਗੇ ਵੀ ਅਸੀਂ ਤਬਾਹ ਕਰ ਲਏ, ਠੰਡੇ ਬੁਰਜ ਵੀ ਅਸੀਂ ਖਤਮ ਕਰ ਲਏ, ਚਮਕੌਰ ਦੀਆਂ ਕੱਚੀਆਂ ਗੜ੍ਹੀਆਂ ਵੀ ਅਸੀਂ ਖਤਮ ਕਰ ਲਈਆਂ। ਜਾਣੀ ਕੁੱਲ ਨਿਸ਼ਾਨੀ ਅਸੀਂ ਢਹਿ ਢੇਰੀ ਕਰਤੀ। ਤਾਂ ਅਸੀਂ ਕਦੇ ਇਹ ਗੱਲ ਸੋਚੀ ਨਹੀਂ ਵੀ ਯਾਰ ਜੇ ਆਉਣ ਵਾਲੇ ਸਮੇਂ ਜਿਸ ਤਰੀਕੇ ਨਾਲ ਹਕੂਮਤ ਦਾ ਜ਼ੋਰ ਲੱਗਿਆ ਵੀ ਇਹਨਾਂ ਦਾ ਇਤਿਹਾਸ ਮਲੀਆਮੇਟ ਕਰ ਦਿਓ, ਕਿਤਾਬਾਂ ਦੇ ਵਿੱਚੋਂ ਵਿਗਾੜ ਕੇ ਪੇਸ਼ ਕਰ ਦਿਓ ਜਾਂ ਖਤਮ ਕਰ ਦਿਓ। ਹੁਣ ਜਿਵੇਂ ਆ ਜਿਹੜਾ ਹੁਣ ਨਵਾਂ ਇਹ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ, NCERT ਦੀਆਂ ਕਿਤਾਬਾਂ ਦੇ ਵਿੱਚ ਉਹ ਸਿੱਖਿਆ ਨੀਤੀ ਦੇ ਤਹਿਤ ਇਹਨਾਂ ਨੇ ਜਿਹੜਾ ਮੁਗਲ ਕਾਲ ਨੂੰ ਖਤਮ ਕਰਤਾ। ਹੁਣ ਸਾਡੀਆਂ ਤਾਂ ਜਿੰਨੀਆਂ ਜੰਗਾਂ ਨੇ, ਯੁੱਧ ਨੇ, ਸਾਡੇ ਸੰਘਰਸ਼ ਨੇ, ਮੁਗਲਾਂ ਦੇ ਨਾਲ ਵੀ ਨੇ, ਅੰਗਰੇਜ਼ਾਂ ਦੇ ਨਾਲ ਵੀ ਨੇ। ਜਦੋਂ ਸਾਰਾ ਮੁਗਲ ਕਾਲ ਹੀ ਖਤਮ ਹੋ ਗਿਆ ਤਾਂ ਸਾਡਾ ਜਿਹੜਾ ਗੁਰੂ ਕਾਲ ਆ, ਸਾਡੇ ਗੁਰੂਆਂ ਦਾ ਸਮਾਂ ਹੈ, ਉਹ ਵੀ ਖਤਮ ਹੈ। ਇੱਕ ਤਰੀਕੇ ਨਾਲ ਵੀ ਜੇ ਸਿੱਧਾ ਖਤਮ ਕਰਾਂਗੇ, ਹੁਣ ਜੇ ਜਹਾਂਗੀਰ ਦਾ, ਔਰੰਗਜ਼ੇਬ ਦਾ, ਬਾਬਰ ਦਾ ਜ਼ਿਕਰ ਹੀ ਨਹੀਂ ਹੋਣਾ ਤਾਂ ਫਿਰ ਸਾਡੇ ਗੁਰੂਆਂ ਦਾ ਜ਼ਿਕਰ ਕਿਵੇਂ ਹੋਣਾ? ਜੰਗਾਂ ਤਾਂ ਉਹਨਾਂ ਨਾਲ ਹੋਈਆਂ ਨਾ। ਜਦੋਂ ਉਹੀ ਇਤਿਹਾਸ 'ਚ ਨਹੀਂ ਰਹਿਣੇ ਵੀ ਲੱਲਾ ਬੇਗ ਕੌਣ ਸੀ ਜਿਹਨੇ ਛੇਵੇਂ ਪਾਤਸ਼ਾਹੀ ਨਾਲ ਉਹ ਗੁਰੂ ਸਾਹਿਬ ਦੀ ਧਰਤੀ ਤੇ ਜੰਗ ਲੜੀ, ਲੱਲਾ ਬੇਗ ਹੈ ਹੀ ਨਹੀਂ ਇਤਿਹਾਸ 'ਚ, ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਕਿੱਥੇ ਆਉਣਗੇ? ਤੇ ਇਹ ਜਿਹੜੀ ਬਹੁਤ ਖਤਰਨਾਕ ਨੀਤੀਆਂ ਲੈ ਕੇ ਆ ਰਹੇ ਸਾਡੀ ਕੌਮ ਨੂੰ, ਮੈਂ ਤਾਂ ਬਹੁਤ ਚਿਰ ਦਾ ਕਹਿੰਦਾ ਆ ਰਿਹਾ ਵੀ ਯਾਰ ਜਾਗਣ ਦੀ ਲੋੜ ਆ। ਅਸੀਂ ਸਿਰ ਸਿੱਟ ਕੇ ਨਾ ਤੁਰੇ ਫਿਰ ਗਏ ਵੀ ਗੁਰਦੁਆਰਾ ਉਸਾਰ ਲਿਆ ਜੀ, ਮੱਥੇ ਟੇਕ ਲਏ ਜੀ, ਅਖੰਡ ਪਾਠ ਪ੍ਰਕਾਸ਼ ਕਰਾ ਲਏ ਜੀ, ਭੋਗ ਪਾ ਲਏ ਜੀ, ਨਗਰ ਕੀਰਤਨ ਕੱਢ ਲਏ ਜੀ, ਲੰਗਰ ਲਾ ਲਏ ਜੀ। ਹੁਣ ਮੈਂ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਸਾਡੇ ਨੌਜਵਾਨ ਪੀੜ੍ਹੀ ਪਿਛਲੇ 5-7 ਸਾਲ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਸਿੱਖੀ ਨਾਲ ਜੁੜ ਰਹੀ ਹੈ, ਗੁਰੂ ਨਾਲ ਜੁੜ ਵੀ ਰਹੇ ਨੇ, ਅੰਮ੍ਰਿਤ ਵੀ ਛਕ ਰਹੇ ਨੇ, ਸਿਰਾਂ ਦਸਤਾਰਾਂ ਵੀ ਸਜਾ ਰਹੇ ਨੇ। ਅਨੰਦਪੁਰ ਸਾਹਿਬ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਵੱਡੇ ਇਕੱਠ ਕਰਕੇ ਲੋਕ ਜਾਂਦੇ। ਹੁਣ ਜੋੜ ਮੇਲ ਆਪਾਂ ਉਹਨਾਂ ਦਿਨਾਂ 'ਚ ਖੜ੍ਹੇ ਹਾਂ, ਇਹਨਾਂ ਦਿਨਾਂ ਦੇ ਵਿੱਚ ਕਿੱਡਾ ਵੱਡੇ ਇਕੱਠ ਹੋਏ ਹਨ। ਪਰ ਅਸੀਂ ਸੁਨੇਹਾ ਕੀ ਲੈ ਕੇ ਜਾ ਰਹੇ ਹਾਂ?
ਕੀ ਉਹ ਨੀਹਾਂ ਤੋਂ, ਦੀਵਾਰਾਂ ਤੋਂ, ਇੱਟਾਂ ਤੋਂ ਸੁਨੇਹਾ ਕੀ ਆ? ਉਹ ਨਿੱਕੀਆਂ ਜਿੰਦਾਂ ਦਾ ਸੁਨੇਹਾ ਕੀ ਸੀ? ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਨਾ, ਜਾਬਰ ਦੀ ਉਹਨਾਂ ਹਕੂਮਤਾਂ ਦੀ ਜਿਹੜੀਆਂ ਜ਼ੁਲਮ ਕਰਦੀਆਂ ਹਕੂਮਤਾਂ ਦੀ ਜੜ੍ਹ ਪੱਟਣੀ, ਆਪਣੇ ਆਪ ਨੂੰ ਕੁਰਬਾਨ ਕਰਕੇ। ਸੁਨੇਹਾ ਤਾਂ ਇਹ ਹੈ ਨਾ ਉੱਥੋਂ ਲੈ ਕੇ ਜਾਣ ਵਾਲਾ। ਪਰ ਉਹ ਸੁਨੇਹਾ ਲਿਜਾਣ ਦੀ ਬਜਾਏ ਅਸੀਂ ਹਾਲੇ ਮੈਨੂੰ ਲੱਗਦਾ ਵੀ ਇਹਨਾਂ ਜਿਹੜੀਆਂ ਸ਼ਹਾਦਤਾਂ ਨੇ, ਸ਼ਹੀਦੀਆਂ ਨੇ, ਇਹ ਦਿਹਾੜੇ ਨੇ, ਇਹਨਾਂ ਨੂੰ ਇੱਕ ਮੇਲੇ ਦੇ ਰੂਪ 'ਚ ਮਨਾਉਣ ਜੇ ਲੱਗ ਗਏ ਵੀ ਠੀਕ ਆ, ਆਏ ਬਸ ਲੰਗਰ ਲਾ ਲਏ ਤੇ ਡਿੱਕ ਡੁੱਕ ਲਾ ਲਏ ਟਰੈਕਟਰਾਂ ਤੇ, ਤੇ ਟਰਾਲੀਆਂ ਟਰੂਲੀਆਂ ਵਧੀਆ ਬਣਾ ਕੇ ਤੰਬੂ ਤੰਬੂ ਜੇ ਆਏ ਤੇ ਵਾਪਸ ਮੁੜ ਗਏ। ਕੀ ਸਾਡੇ ਲਈ ਇਹ ਜਿਹੜੇ ਦਿਨ ਨੇ, ਇਹ ਇਕੱਲੇ ਇਸੇ ਦਿਨਾਂ 'ਚ ਹੀ ਅਹਿਮ ਹੁੰਦੇ ਨੇ ਵੀ ਭਾਈ 20 21 ਤੋਂ ਸ਼ੁਰੂ ਹੋ ਜਾਓ ਤੇ 30 31 ਤੱਕ ਆਪਾਂ ਆਪਣੀ ਗੱਲ ਮੁੱਕ ਜਾਂਦੀ ਹੈ? ਨਹੀਂ, ਇੱਥੋਂ ਸਿੱਖਣ ਦੀ ਲੋੜ ਆ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਯਾਰ ਬਹੁਤ ਮੈਂ ਵਾਰ-ਵਾਰ ਕਹਿੰਦਾ ਆ ਰਿਹਾ, ਸਮਾਂ ਖਤਰਨਾਕ ਆਉਣਾ, ਦੁਸ਼ਮਣ ਦਾ ਪੂਰਾ ਜ਼ੋਰ ਲੱਗਿਆ ਹੋਇਆ, ਤਰ੍ਹਾਂ ਤਰ੍ਹਾਂ ਦੇ ਕਾਨੂੰਨ ਕਾਲੇ ਲੈ ਕੇ ਆ ਰਿਹਾ, ਘੜ ਰਿਹਾ, ਕਿਸੇ ਵੀ ਤਰੀਕੇ ਨਾਲ ਸਾਡੀ ਆਵਾਜ਼ ਦੱਬਣੀ ਚਾਹੁੰਦੇ ਆ। ਹੁਣ ਤੁਸੀਂ ਦੇਖੋ ਵੀ ਇਹਨਾਂ ਨੇ ਹੁਣ ਜਿਹੜਾ ਨਵਾਂ ਕਾਨੂੰਨ ਲਿਆਂਦਾ, ਕਿਵੇਂ ਪੁਲਿਸ ਨੂੰ ਤਾਕਤਾਂ ਦਿੱਤੀਆਂ ਜਾ ਰਹੀਆਂ ਨੇ। ਦੇਖੋ, ਇੱਕ ਪਾਸੇ ਇਹ ਕਾਨੂੰਨ 'ਚ ਲੈ ਕੇ ਆਇਆ ਵੀ ਹੁਣ ਕੋਈ ਵੀ ਬੰਦਾ ਤੁਸੀਂ 60 ਤੋਂ 90 ਦਿਨ ਲਈ ਪੁਲਿਸ ਹਿਰਾਸਤ 'ਚ ਰੱਖ ਸਕਦੇ ਹੋ। ਜਿਹੜਾ ਉਸ ਸਮੇਂ ਦਾ ਉਹਦਾ ਬਿਆਨ ਹੋਊਗਾ, ਉਹਦੀ ਵੀਡੀਓ ਰਿਕਾਰਡਿੰਗ ਹੋਊਗੀ, ਤੇ ਉਹਨੂੰ ਉਸੇ ਬਿਆਨ ਨੂੰ ਅਦਾਲਤਾਂ ਦੇ ਵਿੱਚ ਮੰਨਿਆ ਜਾਇਆ ਕਰੂਗਾ। ਮੰਨ ਲਓ ਕੋਈ ਬੰਦਾ ਪੁਲਿਸ ਦੀ ਹਿਰਾਸਤ 'ਚ ਹੈ, ਕੁੱਟ ਕੇ ਜੋ ਮਰਜ਼ੀ ਪੁਲਿਸ ਬਣਾ ਲੇ, ਕੁਛ ਮਰਜ਼ੀ ਬੁਲਵਾ ਦੇ। ਆਹ ਤੁਹਾਡੇ ਮੀਡੀਆ ਦੇ ਉੱਤੇ ਦੇਖ ਲਓ ਵੀ ਜੇ ਕੋਈ ਲੱਗਿਆ ਸਰਕਾਰ ਨੂੰ ਵੀ ਸਾਡੇ ਖਿਲਾਫ ਕੋਈ ਮੀਡੀਆ ਵਾਲਾ, ਕੋਈ ਸੋਸ਼ਲ ਮੀਡੀਆ ਵਾਲਾ, ਕੋਈ YouTube ਵਾਲਾ ਕੋਈ ਸਾਡੇ ਖਿਲਾਫ ਬੋਲ ਰਿਹਾ ਤੇ ਉਹਨੂੰ ਕਿਵੇਂ ਦੱਬਣਾ, ਉਹਦੇ ਜਦੋਂ ਮਰਜ਼ੀ ਪਰਚਾ ਪਾ ਕੇ ਸਰਕਾਰ ਅੰਦਰ ਕਰ ਦੇ। ਜਾਣੀ ਹਰ ਪਾਸਿਓਂ ਆਵਾਜ਼ ਦੱਬਣ ਦੀ ਕੋਸ਼ਿਸ਼ ਜਿਹੜੀ ਹੋ ਰਹੀ ਆ। ਆਹ ਟਰੱਕਾਂ ਤੇ ਦੇਖ ਲਓ, ਟਰੱਕ ਡਰਾਈਵਰਾਂ ਲਈ ਕਾਨੂੰਨ ਲੈ ਕੇ ਆਏ ਆ ਵੀ ਜੇ ਕੋਈ ਟਰੱਕ ਡਰਾਈਵਰ ਟਰੱਕ ਦੇ ਹੇਠ ਆ ਕੇ, ਜਿਹੜੇ ਵੱਡੇ ਭਾਰੇ ਜਿਹੜੇ ਸਾਧਨ ਆ, ਵਹੀਕਲ ਆ, ਵੀ ਜੇ ਉਹਨਾਂ ਹੇਠਾਂ ਆ ਕੇ ਕੋਈ ਬੰਦਾ ਮਰ ਜਾਂਦਾ, 10 ਸਾਲ ਦੀ ਕੈਦ ਆ, 5 ਲੱਖ ਜੁਰਮਾਨਾ ਹੈ। ਤੁਸੀਂ ਦੇਖੋ ਵੀ ਉਹਦੇ ਪਿੱਛੇ ਮਨਸਾ ਕੀ ਹੈ ਵੀ ਜਿਹੜੇ ਆਮ ਛੋਟੇ ਮੋਟੇ ਟਰਾਂਸਪੋਰਟ ਨੇ, ਕੋਈ ਵਿਚਾਰਾ ਗਰੀਬ ਬੰਦਾ ਮਾਤੜ, ਕੋਈ ਦਿਹਾੜੀ ਇੱਕ ਅੱਧਾ ਟਰੱਕ ਆ ਉਹਦੇ ਕੋਲੇ, ਉਹਦਾ ਚੁੱਲ੍ਹਾ ਬਲਦਾ ਟਰੱਕ ਨਾਲ ਮਾੜਾ ਮੋਟਾ ਕਮਾ ਕੇ ਪੈਸਾ, ਉਹਨੂੰ ਕਿਵੇਂ ਖਤਮ ਕਰਨਾ? ਇਹ ਸਾਰੀ ਟਰਾਂਸਪੋਰਟ ਜਿਹੜੀ ਲਾਈਨ ਹੈ ਖੋਹ ਕੇ ਵੱਡੇ ਘਰਾਂ ਨੂੰ ਕਿਵੇਂ ਦੇਣੀ ਹੈ? ਇਹ ਸਾਰੀਆਂ ਸਕੀਮਾਂ ਉਹ ਨੇ। ਜਾਣੀ ਆਹ ਹੁਣ ਨਵੇਂ ਜਿਹੜੇ ਨੇ ਕਾਨੂੰਨਾਂ ਸੁਧਾਈ ਕੀਤੀ ਹੈ, ਵੈਸੇ ਕਹਿ ਤਾਂ ਇਹ ਰਿਹਾ ਵੀ ਪੁਰਾਣੇ ਜੀ ਅੰਗਰੇਜ਼ਾਂ ਵੇਲੇ ਕਾਨੂੰਨ ਸੀ, ਸੋਧੇ ਗਏ ਨੇ। ਉਹ ਸੋਧਣ ਦੇ ਆੜ ਦੇ ਵਿੱਚ ਇਹਨਾਂ ਨੇ ਬੜੀਆਂ ਖਤਰਨਾਕ ਉਹਦੇ ਵਿੱਚ ਧਾਰਾਵਾਂ ਜਿਹੜੀਆਂ ਜੋੜਤੀਆਂ ਕਿ ਲੋਕਾਂ ਨੂੰ ਬਿਲਕੁਲ ਚਾਰ ਚੁਫੇਰੋਂ ਸ਼ਿਕੰਜੇ ਵਾਂਗ ਕੱਸ ਦੇਣਾ। ਪਰ ਜੇ ਅਸੀਂ ਇੱਥੇ ਵੀ ਇਕੱਠੇ ਨਾ ਹੋਏ, ਅਸੀਂ ਇੱਥੇ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਗਏ, ਉਹ ਨਾ ਅੱਗੇ ਆ ਜੇ, ਆਹ ਨਾ ਅੱਗੇ ਆ ਜੇ, ਉਹ ਆਏ ਆ, ਉਹ ਆਏ, ਸਾਡੇ 'ਚ ਇਹੀ ਕੁਛ ਹੋ ਰਿਹਾ ਨਾ। ਜਦੋਂ ਵੀ ਕੋਈ ਬੰਦਾ ਮੈਂ ਦੇਖਦਾ ਵੀ ਸਾਡੇ 'ਚ ਕੋਈ ਬੋਲਦਾ, ਕੋਈ ਨੌਜਵਾਨ ਉੱਠ ਕੇ ਅੱਗੇ ਆਉਂਦਾ, ਕੋਈ ਕੌਮ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਕਿਸੇ ਪ੍ਰਕਾਰ ਦੀ ਸਾਡੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ, ਆਪਦੇ ਹੀ ਬੰਦੇ ਉੱਠ ਕੇ ਉਹਦੇ ਖਿਲਾਫ ਠਾ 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 ਬਿਆਨ ਦੇਣ ਲੱਗ ਜਾਂਦੇ ਆ।
ਜਾਣੀ ਪਹਿਲਾਂ ਹੀ ਉਹਦੇ ਖਿਲਾਫ ਮਾਹੌਲ ਲੋਕਾਂ ਸਿਰਜ ਦਿੰਦੇ ਆ, ਇਹ ਐਂ ਕਰ ਦੂ, ਇਹ ਐਂ ਕਰਾ ਦੂ, ਅੱਗੇ ਐਂ ਹੋ ਗਿਆ, ਅੱਗੇ ਐਂ ਹੋ ਗਿਆ। ਇਹੋ ਜਿਹਾ ਮਾਹੌਲ ਬਣਾ ਕੇ ਸਰਕਾਰ ਨੂੰ ਮੌਕਾ ਮਿਲਦਾ, ਉਹ ਚੱਕ ਕੇ ਫਿਰ ਲਾ ਕੇ UAPA ਦੇ NSA ਜੇਲ੍ਹਾਂ ਸਿੱਟ ਦਿੰਦੇ ਆ। ਆਹ ਕੁਛ ਚੱਲ ਰਿਹਾ।
ਅੱਛਾ ਭਾਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਇੱਕ ਕਿਤਾਬਾਂ ਦੇ ਸੰਬੰਧ 'ਚ ਗੱਲ ਕਹੀ ਸੀਗੀ ਕਿ ਉਹਨਾਂ ਵਿੱਚੋਂ ਇਤਿਹਾਸ ਜਿਹੜਾ ਉਹ ਖਤਮ ਕੀਤਾ ਜਾ ਰਿਹਾ ਆ, ਤਾਂ ਕੀ ਕਹਿ ਸਕਦੇ ਕਿ ਪੰਜਾਬ ਜਿਹੜਾ ਆ ਉਹਦੇ ਹੱਥ ਇੱਕ ਤਰ੍ਹਾਂ ਦੇ ਫਿਰ ਬੰਨੇ ਹੋਏ ਆ ਕਿ ਪੰਜਾਬ ਸਰਕਾਰ ਜਾਂ ਪੰਜਾਬ ਆਪਣੇ ਲੈਵਲ ਤੇ ਕੁਛ ਇਹਦੇ ਵਿੱਚ ਬਦਲਾਅ ਜਿਹੜਾ ਜਾਂ ਕੁਛ ਕਰ ਨਹੀਂ ਸਕਦੇ?
ਨਹੀਂ, ਦੇਖੋ, ਜਿਹੜੀ ਗੱਲ ਆਪਾਂ ਕਰ ਰਹੇ ਹਾਂ ਨਾ, ਪੰਜਾਬ, ਅਸਲ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਤੁਹਾਨੂੰ ਲੱਗਦਾ ਵੀ ਜਿਹੜਾ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੋਵੇ? ਇਹ ਤਾਂ ਸਾਰੇ ਗੋਡੇ ਟੇਕ ਦਿੰਦੇ ਨੇ ਯਾਰ, ਜਾ ਕੇ ਪੈਰੀਂ ਹੱਥ ਲਾਉਂਦੇ ਆ ਜਾ ਕੇ ਉਹਨਾਂ ਦੇ ਵੀ ਜੋ ਹੁਕਮ ਤੁਹਾਡਾ ਹੈਗਾ ਅਸੀਂ ਪੰਜਾਬ 'ਚ ਲਾਗੂ ਕਰਨ ਨੂੰ ਤਿਆਰ ਆ। ਹੁਣ ਤੁਸੀਂ, ਮੈਂ ਵਾਰ-ਵਾਰ ਕਹਿ ਰਿਹਾ, ਨਵੀਂ ਸਿੱਖਿਆ ਨੀਤੀ ਇੰਨੀ ਖਤਰਨਾਕ ਹੈ, ਤੁਹਾਡਾ ਇਤਿਹਾਸ, ਤੁਹਾਡੀ ਬੋਲੀ, ਤੁਹਾਡਾ ਵਿਰਸਾ, ਸਾਹਿਤ ਕੱਖ ਨਹੀਂ ਛੱਡਣਾ। ਇਸ ਤਰੀਕੇ ਨਾਲ ਉਹਨਾਂ ਨੇ ਸਕੂਲਾਂ ਦੇ ਵਿੱਚ ਉਹ ਨੀਤੀ ਦੇ ਤਹਿਤ ਤੁਹਾਡਾ ਸਿਲੇਬਸ ਬਦਲ ਦੇਣਾ, ਇਤਿਹਾਸ ਬਦਲ ਦੇਣਾ। ਸਾਰੇ ਦੱਖਣ ਨੇ ਵਿਰੋਧ ਕੀਤਾ, ਜਿੰਨੇ ਸੂਬੇ ਲਾ ਕੇ ਕੇਰਲਾ ਤੋਂ ਤਾਮਿਲਨਾਡੂ, ਆਂਧਰਾ, ਕਰਨਾਟਕਾ, ਤੇਲੰਗਾਨਾ, ਬੰਗਾਲ ਨੇ ਵਿਰੋਧ ਕੀਤਾ ਵੀ ਅਸੀਂ ਇਹ ਨੀਤੀ, ਸਿੱਖਿਆ ਨੀਤੀ ਜਿਹੜੀ 2020 ਹੈ, ਇਹਨੂੰ ਲਾਗੂ ਨਹੀਂ ਕਰਾਂਗੇ। ਪਰ ਸਾਡੇ ਇੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਹੈ, ਸ਼ੁਰੂ ਕਰਤਾ ਕੰਮ, ਯੂਨੀਵਰਸਿਟੀਆਂ ਸ਼ੁਰੂ ਹੋ ਗਿਆ ਕੰਮ, ਸਕੂਲਾਂ ਸ਼ੁਰੂ ਹੋ ਗਿਆ ਕੰਮ। ਤੇ ਇਹ ਇੱਕ ਪਾਸੇ ਕਹਿੰਦੇ ਆ ਜੀ, ਤੁਸੀਂ ਦੇਖੋ ਹੁਣ ਮਾਨ ਸਾਹਿਬ ਕਹਿ ਰਹੇ ਸੀ, ਮੈਂ ਸੁਣ ਰਿਹਾ ਸੀ ਕਿ ਦੇਖੋ ਜੀ ਇਹ ਜਿਹੜਾ ਆਪਾਂ ਗੀਤ ਗਾਉਂਦੇ ਆ ਉਹਦੇ ਚੋਂ ਪੰਜਾਬ ਨੂੰ ਖਤਮ ਕਰ ਦੇਣਗੇ, ਪੰਜਾਬ ਦਾ ਨਾਂ ਕੱਢ ਦੇਣਗੇ ਜਾਂ ਪੰਜਾਬ ਦਾ ਨਾਂ ਬਦਲ ਦੇਣਗੇ, ਜਾਂ ਜਿਹੜੀ ਪੰਜਾਬ ਦੀ ਝਾਕੀ ਹੈ 26 ਜਨਵਰੀ 'ਚ, ਉਹ ਝਾਕੀ ਜਿਹੜੀ ਦਿਖਾਈ ਨਹੀਂ ਜਾ ਰਹੀ ਜੀ, ਪੰਜਾਬ ਨਾਲ ਧੱਕਾ ਹੋ ਰਿਹਾ। ਮੈਂ ਕਹਿੰਦਾ ਇਹ ਤੁਸੀਂ ਡਰਾਮੇ ਕਿਉਂ ਕਰ ਰਹੇ ਆ? ਜਿਹੜਾ ਪੰਜਾਬ ਨਾਲ ਧੱਕਾ ਉਹ ਕਰ ਰਹੇ ਨੇ, ਜਿਹੜੀ ਮੈਂ ਬਾਰ-ਬਾਰ ਉਹ ਨੀਤੀ ਦੀ ਗੱਲ ਕਰਦਾ, ਉਹਨਾਂ ਪਾਲਿਸੀਆਂ ਦੀ ਗੱਲ ਕਰਦਾ ਜਿਹੜੀਆਂ ਲਿਆ ਰਹੇ ਨੇ, ਲਾਗੂ ਕਰ ਰਹੇ ਨੇ ਪੰਜਾਬ ਦੇ ਵਿੱਚ, ਉਹਦੇ ਅੰਦਰ ਖਾਤੇ ਸਮਝੌਤਾ ਕਰੀ ਬੈਠੇ ਹੋ, ਚੁੱਪ ਹੋ ਜਾਂਦੇ ਆ। ਇਹ ਤਾਂ ਬਹੁਤ ਛੋਟੀ ਗੱਲ ਹੈ।
ਹੁਣ ਨੌਜਵਾਨਾਂ ਦੀ ਗੱਲ ਕਰ ਲਈਏ ਜਾਂ ਫਿਰ ਅੱਗੇ ਕੀ ਕਰਨ ਦੀ ਲੋੜ ਹੈਗੀ, ਖਾਸ ਕਰਕੇ ਸਿੱਖ ਸੰਗਤਾਂ ਨੂੰ, ਆਪਾਂ ਇਤਿਹਾਸ ਨਾਲ ਰਿਲੇਟਡ ਗੱਲ ਕਰ ਲਈਏ ਕਿ ਜਿਹੜੇ ਸਿੱਖ ਇਤਿਹਾਸ ਬਚਾਉਣ ਦੇ ਲਈ ਜੀ।
ਦੇਖੋ, ਬੇਨਤੀ ਇਹ ਆ ਯਾਰ ਵੀ ਇੱਕ ਤਾਂ ਨਾ ਵੱਡੀ ਗੱਲ ਇਹ ਆ ਵੀ ਸਾਨੂੰ ਸਮਝਣ ਦੀ ਲੋੜ ਆ। ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਬਾਹਰਲੇ ਜਿਹੜੇ ਸਾਡੇ ਬਾਹਰ ਭੱਜ ਰਹੀ ਜਵਾਨੀ ਆ, ਬਾਹਰ ਭੱਜ ਰਹੀ ਜਵਾਨੀ ਨੂੰ ਮੈਂ ਅਪੀਲ ਕਰਦਾ ਵੀ ਯਾਰ ਤੁਸੀਂ ਜਾਓ ਜੀ, ਸਦਕੇ ਜਾਓ। ਪਹਿਲਾਂ ਤਾਂ ਤੁਸੀਂ ਰੰਗ ਢੰਗ ਦੇਖ ਲਿਆ, ਇਸ ਵੇਲੇ ਜੋ ਹਾਲਾਤ ਕੈਨੇਡਾ ਦੇ ਆ ਉਹ ਇਥੋਪੀਆ ਦੇ ਵੀ ਨਹੀਂ ਹੋਣੇ, ਇੰਨੇ ਮਾੜੇ ਹਾਲਾਤ ਆ। ਸਾਡੇ ਨੌਜਵਾਨ ਮੁੰਡੇ ਕੁੜੀਆਂ ਛੋਟੀ ਉਮਰ ਦੇ 12 ਕਰਕੇ ਬਾਹਰ ਜਾਂਦੇ ਆ, ਉਧਰ ਕਿਵੇਂ ਰੁਲਦੇ ਆ ਸੜਕਾਂ ਤੇ, ਕੰਮ ਮਿਲਦਾ ਨਹੀਂ, ਡਿਪਰੈਸ਼ਨ ਦਾ ਸ਼ਿਕਾਰ ਹੈ, ਕਿਵੇਂ ਮਰ ਵੀ ਰਹੇ ਨੇ, ਆ ਰਹੇ ਆ ਨਾ।
ਹਰ ਰੋਜ਼ ਮੌਤ ਦੀ ਖਬਰ
ਜਾਣੀ ਯਾਰ ਮੈਂ ਇੱਥੇ ਹੈਰਾਨੀ ਦੀ ਗੱਲ ਹੈ, ਤੁਸੀਂ 40 40 30 30 ਲੱਖ ਰੁਪਈਆ ਲਾ ਕੇ ਭੇਜ ਰਹੇ ਹੋ, ਜ਼ਮੀਨਾਂ ਵੇਚ ਕੇ ਭੇਜ ਰਹੇ ਹੋ। ਮੈਂ ਬਹੁਤ ਚਿਰ ਦਾ ਜ਼ੋਰ ਲਾਉਂਦਾ ਆਉਣਾ, ਉਹ ਜ਼ਮੀਨਾਂ ਸਾਂਭ ਲਓ।
ਯਾਦ ਰੱਖਿਓ ਮੇਰੀ ਗੱਲ, ਆਉਣ ਵਾਲਾ ਸਮੇਂ ਦੇ ਉੱਤੇ ਉਹਨਾਂ ਲੋਕਾਂ ਨੇ, ਉਸ ਕੌਮ ਨੇ, ਉਸ ਖਿੱਤੇ ਨੇ ਜਿਉਂਦਾ ਰਹਿਣਾ, ਉਹ ਲੋਕਾਂ ਦੀ ਸੱਭਿਅਤਾ ਜਿਉਂਦੀ ਰਹੂ ਜਿਨ੍ਹਾਂ ਕੋਲੇ ਆਪਣੀ ਜ਼ਮੀਨਾਂ ਹੋਣਗੀਆਂ। ਸਾਡੇ ਕੋਲ ਨਹੀਂ ਆ। ਹੁਣ ਇਹ ਕਹਿੰਦੇ ਜ਼ਮੀਨਾਂ 'ਚ ਕੱਖ ਨਹੀਂ ਰਿਹਾ, ਖੇਤੀ ਜਿਹੜੀ ਹੈਗੀ ਆ, ਖੇਤੀ ਜੀ ਇਹ ਲਾਹੇਵੰਦ ਇੱਕ ਕਾਰੋਬਾਰ ਨਹੀਂ ਰਿਹਾ। ਇਹ ਕੀ ਕੀ ਰੱਖਿਆ ਜੀ ਖੇਤੀ 'ਚ? ਆਮ ਹੀ ਆਪਣੇ ਜ਼ਿਮੀਂਦਾਰ ਕਿਸਾਨ ਭਰਾ ਗੱਲਾਂ ਕਰਦੇ ਆ। ਜੇ ਖੇਤੀ 'ਚ ਕੱਖ ਨਹੀਂ ਰੱਖਿਆ ਤਾਂ ਬਿੱਲ ਗੇਟਸ ਵਰਗੇ, ਅੰਬਾਨੀ ਅਡਾਨੀ ਵਰਗੇ ਵੱਡੇ ਘਰਾਣੇ ਲੱਖਾਂ ਏਕੜ ਪੈਲੀ ਕਿਉਂ ਖਰੀਦ ਰਹੇ ਆ? ਮੈਂ ਉਦਾਹਰਨ ਦਿੰਦਾ ਨਾ, ਮੇਰੇ ਪਿੰਡ ਪੁੱਚੋ, ਸਾਡੇ ਉੱਥੇ ਪਿੰਡਾਂ ਕੋਲੇ 100 ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਖਰੀਦ ਕੇ ਬਾੜ ਕਰਕੇ ਛੱਡਤੀ, ਕੁਛ ਨਹੀਂ ਬੀਜਿਆ। ਉਹਨਾਂ ਦੇ ਨਾਲ ਕੋਈ 2 ਕਿੱਲੇ 4 ਕਿੱਲੇ ਵੇਚਦਾ, ਜੇ ਲੱਗਣਾ ਮੈਂ 2 ਕਰੋੜ ਦਾ ਕਿੱਲਾ ਦਊਂ, ਉਹ ਕਹਿੰਦਾ ਚੱਕ 3 ਕਰੋੜ। ਕੋਈ ਕਹਿੰਦਾ ਮੈਂ 5 ਕਰੋੜ ਲੈਣਾ, ਉਹ ਕਹਿੰਦਾ ਚੱਕ 6 ਕਰੋੜ। ਉਹ ਕਮਲੇ ਆ। ਜਿਹੜੇ ਵੱਡੇ ਹਾਈਵੇ ਲੰਘ ਰਹੇ ਆ, ਮੈਂ ਬੜੇ ਚਿਰ ਦਾ ਇਹ ਸਾਰੇ ਬੰਦਰਗਾਹਾਂ ਨਾਲ ਜੁੜੇ ਆ। ਜਿੱਦੇ ਸਾਡੇ ਕੋਲ ਜ਼ਮੀਨਾਂ ਖੋਹ ਲਈਆਂ, ਉਹਦੇ ਵਪਾਰ ਹੋਣੇ ਆ, ਵੱਡੇ ਘਰਾਣਿਆਂ ਦੇ ਇੱਥੇ ਕਬਜ਼ੇ ਹੋਣੇ ਆ। ਜ਼ਮੀਨ ਕਿਸੇ ਵੀ ਕੀਮਤ ਤੇ ਨਾ ਵੇਚੋ। ਮੈਂ ਬਾਹਰਲਿਆਂ ਨੂੰ ਅਪੀਲ ਕਰਦਾ ਵੀ ਜਿਹੜੇ ਤੁਸੀਂ ਪੈਸੇ ਬਾਹਰ ਲਾ ਰਹੇ ਹੋ, ਮੰਨ ਲਓ ਤੁਹਾਡਾ ਬਾਹਰ ਕੋਈ ਕਾਰੋਬਾਰ ਹੈ ਟਰੱਕਾਂ ਦਾ, ਕੋਈ ਹੋਰ ਕਾਰੋਬਾਰ ਹੈ, ਉਹ ਜਦੋਂ ਮਰਜ਼ੀ ਫੇਲ ਹੋ ਜੇ, ਉਹ ਉੱਥੇ ਤੁਸੀਂ ਸਾਰਾ ਕੁਝ ਹੀ ਵੇਚ ਕੇ ਮਰਲਾ ਨਹੀਂ ਲਿਆ ਜਾਣਾ, ਇੱਥੇ ਗਿੱਠ ਥਾਂ ਨਹੀਂ ਲਈ ਜਾਣੀ। ਤੁਹਾਨੂੰ ਅਪੀਲ ਕਰਦਾ ਬਾਈ, ਉੱਥੇ ਕੁਝ ਵੀ ਨਾ ਬਣਾਓ, ਉੱਥੇ ਪੈਸਾ ਕਮਾਓ, ਇੱਥੇ ਜ਼ਮੀਨਾਂ ਖਰੀਦੋ ਜਿੰਨੀਆਂ ਖਰੀਦ ਸਕਦੇ ਆ। ਤੇ ਆਉਣ ਵਾਲੇ ਸਮੇਂ 'ਚ ਨਾ ਕਦਰ ਪਈ, ਹੁਣ ਕਹਿ ਰਹੇ ਜੀ ਪਾਣੀ ਮੁੱਕ ਰਿਹਾ, ਮੈਂ ਮੰਨਦਾ ਸਾਡੇ ਕੋਲ 16-15 ਸਾਲ ਦਾ ਪਾਣੀ ਬਚਿਆ, ਦਰਿਆਵਾਂ ਦਾ ਪਾਣੀ ਸਾਡਾ ਇਹਨਾਂ ਨੇ ਖੋਹ ਲਿਆ, ਮੋੜ ਲਿਆ, ਪਿੱਛੇ ਦੀ ਮੋੜ ਕੇ ਲੈ ਗਏ ਆ, ਡੈਮਾਂ ਦੇ ਪ੍ਰਬੰਧ ਵੀ ਸਾਡੇ ਖੋਹ ਲਏ ਆ। ਪਰ ਤੁਸੀਂ ਯਾਦ ਰੱਖਿਓ, ਜਦੋਂ ਇਹ ਜ਼ਮੀਨਾਂ ਸਾਡੇ ਕੋਲੋਂ ਖੋਹ ਲਈਆਂ ਨਾ, ਇਹੀ ਪਾਣੀ ਮੋੜ ਕੇ ਲੈ ਕੇ ਇੱਥੇ ਆਉਣਗੇ ਤੇ ਉਸੇ ਪਾਣੀ ਨਾਲ ਖੇਤੀ ਕਰਨਗੇ। 50-50 ਹਜ਼ਾਰ ਲੱਖ ਲੱਖ ਏਕੜ ਦੇ ਫਾਰਮ ਇੱਥੇ ਇਹਨਾਂ ਨੇ ਬਣਾ ਕੇ ਤੇ ਉੱਥੇ ਖੇਤੀਆਂ ਹੋਣੀਆਂ। ਇਸ ਸਮੇਂ ਦੁਨੀਆ ਦੇ ਮੰਗ ਕਿਹੜੀ ਚੀਜ਼ ਦੀ ਹੈ? ਦੁਨੀਆ ਦੇ ਉੱਤੇ ਇਸ ਸਮੇਂ ਬਿਨਾਂ ਰੇਹਾਂ ਸਪਰੇਹਾਂ, ਬਿਨਾਂ ਜ਼ਹਿਰ ਤੋਂ ਅਨਾਜ ਦੀ ਮੰਗ ਹੈ, ਫਲਾਂ ਦੀ ਮੰਗ ਹੈ, ਸਬਜ਼ੀਆਂ ਦੀ ਮੰਗ ਹੈ। ਉਹ ਪੰਜਾਬ ਵਰਗੀ ਧਰਤੀ ਨਹੀਂ ਕਿਤੇ। ਇੱਥੋਂ ਕਿਉਂ ਨਹੀਂ ਅਸੀਂ ਗੰਨਾ ਲਾ ਕੇ ਗੁੜ ਪੈਦਾ ਕਰਕੇ ਸਿੱਧਾ ਵੇਚਦੇ? ਕਿਉਂ ਨਹੀਂ ਸਬਜ਼ੀਆਂ ਸਿੱਧੀਆਂ ਵੇਚਦੇ? ਆਪਦੀ ਮਾਰਕੀਟ ਆਪ ਪੈਦਾ ਕਰੋ, ਤਿਆਰ ਕਰ ਲਓ। ਕੰਮ ਕੋਈ ਕਰਨਾ ਨਹੀਂ ਚਾਹੁੰਦਾ। ਸਾਡੀ ਨੌਜਵਾਨੀ ਆ, ਜਿਹਨੂੰ ਮਰਜ਼ੀ ਪੁੱਛ ਲਾ ਮੈਂ ਕੈਨੇਡਾ ਜਾਣਾ, ਵੀ ਉੱਥੇ ਝਾੜਾਂ ਨੂੰ ਲੱਗੇ ਪਏ ਆ, ਤੋੜ ਲਿਆਉਂਗੇ। ਉੱਥੇ ਵੀ ਤਾਂ ਕੰਮ ਕਰਨਾ, ਉੱਥੇ ਹੁੰਦਾ ਨਹੀਂ, ਫਿਰ ਹੁੰਦਾ ਉੱਥੇ ਵੀ ਨਹੀਂ। ਜਿਹਨੇ ਇੱਥੇ ਨਹੀਂ ਉੱਥੇ ਕਿੱਥੇ ਕਰ ਲੂਗਾ ਜਾ ਕੰਮ? ਸੋ ਇਹ ਮੈਂ ਅਪੀਲ ਇਹ ਕਰਦਾ ਵੀ ਬਾਈ ਬਣ ਕੇ ਤੁਹਾਨੂੰ ਬੇਨਤੀ ਹੈ, ਇਹ ਸਾਂਭ ਲਓ। ਇਹ ਹੁਣ ਮੇਰੀ ਗੱਲ ਸੁਣੋ, ਇੰਨੇ ਤਸੀਹੇ ਝੱਲ ਕੇ ਪਰਿਵਾਰਾਂ ਦੇ ਪਰਿਵਾਰ ਕੁਰਬਾਨ ਕਰਾ ਲਏ, ਇੰਨੀਆਂ ਕੁਰਬਾਨੀਆਂ ਦੇਤੀਆਂ, ਖੂਨ ਡੋਲ ਲਿਆ, 16-16 15-15 ਸਾਲ ਦੇ ਜਵਾਕ ਸਾਡੇ ਮਾਰ ਦਿੱਤੇ ਗਏ, ਦੁੱਧ ਚੋਂਦੇ ਜਵਾਕ ਸਾਡੇ ਮਾਰ ਦਿੱਤੇ ਗਏ। ਅਸੀਂ ਇਹ ਧਰਤੀ ਨਹੀਂ ਨਾ ਛੱਡੀ ਕਦੇ, ਚਾਹੇ ਉਹ ਮੁਗਲਾਂ ਦਾ ਦੌਰ ਰਿਹਾ, ਚਾਹੇ ਅੰਗਰੇਜ਼ਾਂ ਦਾ ਦੌਰ ਰਿਹਾ, ਚਾਹੇ ਕਾਲੇ ਅੰਗਰੇਜ਼ਾਂ ਦਾ ਦੌਰ ਰਿਹਾ। ਅੱਜ ਕਿਉਂ ਛੱਡ ਰਹੇ ਆ ਯਾਰ? ਅੱਜ ਉਹੀ ਇਕੱਲੇ ਆਹ ਡਾਲਰਾਂ ਪਿੱਛੇ ਛੱਡ ਰਹੇ ਆ ਜਿਹੜੇ ਸਾਡੇ ਹੋਣੇ ਹੀ ਨਹੀਂ। ਤੁਸੀਂ ਦੇਖੋ, ਮੈਂ ਪੜ੍ਹ ਰਿਹਾ ਥੋੜ੍ਹੇ ਦਿਨ ਪਹਿਲਾਂ ਵੀ ਕੈਨੇਡਾ ਦੇ ਵਿੱਚ ਪਿਛਲੇ ਸਮੇਂ 'ਚ 80 ਤੋਂ 90 ਹਜ਼ਾਰ ਬੰਦਾ ਜਿਹੜੀ ਕੈਨੇਡਾ ਦੀ ਪੱਕੀ ਨਾਗਰਿਕਤਾ ਛੱਡ ਗਿਆ।
ਜੇ ਕੈਨੇਡਾ ਇੰਨੀ ਜਰਖੇਜ਼ ਧਰਤੀ ਹੋਵੇ, ਇੰਨੀ ਤਾਕਤਵਰ ਉਪਜਾਊ ਧਰਤੀ ਹੋਵੇ, ਲੋਕ ਛੱਡ ਕੇ ਕਿਉਂ ਜਾਣ? ਸੋ ਇਸ ਕਰਕੇ ਬੇਨਤੀ ਹੈ, ਤੇ ਭਈਏ ਕਾਬਜ਼ ਹੋਈ ਜਾਂਦੇ ਆ ਤੇ ਤੁਸੀਂ ਬਾਹਰ ਨੂੰ ਭੱਜੀ ਜਾਂਦੇ ਆ। ਇਹ ਅਪੀਲ ਹੈ, ਇਹ ਸਾਂਭ ਲਓ, ਕੋਈ ਗੱਲ ਨਹੀਂ, ਸਮਾਂ ਚੰਗਾ ਮਾੜਾ ਚੱਲਦਾ ਰਹਿੰਦਾ, ਜੇ ਮਾੜਾ ਚੰਗਾ ਵੀ ਆਊਗਾ, ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ ਲੱਖਾ ਸਿੰਘ ਸਿਧਾਣਾ ਜੀ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਤਾਂ ਨੌਜਵਾਨਾਂ ਨੂੰ ਖਾਸ ਕਰਕੇ ਇਹਨਾਂ ਨੇ ਅਪੀਲ ਕੀਤੀ ਕਿ ਅਗਰ ਪੰਜਾਬ ਦੀ ਖਾਸ ਕਰਕੇ ਇਤਿਹਾਸ ਬਚਾਉਣ ਦੀ ਜਾਂ ਵਿਰਾਸਤ ਬਚਾਉਣੀ ਆ ਤਾਂ ਉਹਦੇ ਲਈ ਸਾਨੂੰ ਆਪਣੇ ਪੰਜਾਬ ਵੱਲ ਮੁੜਨਾ ਪਵੇਗਾ, ਉਹਦੇ ਲਈ ਸਾਨੂੰ ਪੰਜਾਬ ਦੀ ਜੋ ਜ਼ਮੀਨ ਆ ਉਸ ਨੂੰ ਦੁਬਾਰਾ ਜਿਹੜਾ ਆ ਉਹ ਖਰੀਦਣਾ ਪਵੇਗਾ, ਆਪਣੀ ਜ਼ਮੀਨ ਨੂੰ ਜਿਹੜਾ ਆ ਉਹ ਬਚਾ ਕੇ ਰੱਖਣਾ ਪਵੇਗਾ। ਕੈਮਰਾਮੈਨ ਵਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Ropar.